ਬੜੀ ਨਜ਼ਰ ਭਰ ਕੇ ਸਿਕਿਉਰਿਟੀ ਅਫਸਰ ਨੇ ਵੇਖਿਆ, ਹੈਰੀ ਰਿਚਰਡ ਇਸ ਦਾ ਨਾਂ ਸੀ। ਉਹਨੇ ਪੁੱਛਿਆ, "ਮਿਸਟਰ, ਤੇਰਾ ਨਾਂ ਕੀ ਏ?" ਉਹ ਆਪਣਾ ਨਾਂ ਇੱਕ ਸਕਿੰਟ ਵਿੱਚ ਬਦਲ ਕੇ ਦੱਸਣ ਦਾ ਬੜਾ ਮਾਹਰ ਸੀ। ਉਹਨੇ ਵੇਖਿਆ ਇੱਕ ਵਾਰੀ ਪੁਲਿਸ ਅਫਸਰ ਨੂੰ, ਉਹਨੇ ਕਿਹਾ, "ਸਰ, ਮੇਰਾ ਨਾਂ ਰਾਮ ਮੁਹੰਮਦ ਸਿੰਘ ਹੈ।" ਉਹਨੇ ਆਪਣੀ ਡਾਇਰੀ 'ਚ ਲਿਖ ਲਿਆ। ਜਾਓ, ਅਗਾਂਹ ਲੰਘ ਗਿਆ। ਖਚਾ ਖਚ ਭਰ ਗਿਆ ਸਾਰਾ ਹਾਲ। ਇਸ ਹਾਲ ਦੇ ਫਰਸ਼ ਤੋਂ ਸਟੇਜ 3.5 ਫੁੱਟ ਉੱਚੀ ਹੈ। ਜਿਹੜੀਆਂ ਸਾਹਮਣੇ ਕੁਰਸੀਆਂ ਡਿੱਠੀਆਂ ਸੀ, ਉਹਦੇ ਤੇ ਬੋਲਣ ਵਾਲੇ ਬੈਠੇ। ਇੱਕ ਕੁਰਸੀ ਸਟੇਜ ਤੇ ਸੀ, ਜਿਹਦੇ ਤੇ ਪ੍ਰਧਾਨ ਨੇ ਬਹਿਣਾ ਸੀ, ਜੈਟਲੈਂਡ ਨੇ। ਬਹਿ ਗਏ ਆ ਕੇ ਸਾਰੇ। ਲੋਕ ਜਿਹੜੇ ਸਨ, ਉਹ ਕੁਰਸੀਆਂ ਦੀਆਂ ਵਿਚਲੀਆਂ ਥਾਵਾਂ ਤੇ ਵੱਖੀਆਂ ਤੇ ਖੜ੍ਹੇ ਹੋ ਗਏ। ਊਧਮ ਸਿੰਘ ਸਭ ਤੋਂ ਅਗਲੀਆਂ ਕੁਰਸੀਆਂ ਦੀ ਇੱਕ ਸਾਈਡ ਤੇ ਖੜ੍ਹਾ ਹੈ, ਵਿੱਥ ਵਿੱਚ ਬੈਠਾ ਨਹੀਂ। ਪ੍ਰੈਜ਼ੀਡੈਂਟ ਜੈਟਲੈਂਡ ਆਪਣੀ ਕੁਰਸੀ ਤੇ ਬੈਠਾ, ਉਹਨੇ ਜਲਸੇ ਦੇ ਮਕਸਦ ਦੀ ਗੱਲ ਕੀਤੀ। ਸਭ ਤੋਂ ਪਹਿਲਾਂ ਸਰ ਲੂਈ ਦੀ ਤਕਰੀਰ ਹੋਈ, ਉਹ ਕੋਈ 35 ਕੁ ਮਿੰਟ ਬੋਲਿਆ। ਇੱਕ ਅੰਗਰੇਜ਼ ਲੜਕੀ ਕੋਈ 7 ਮਿੰਟ ਬੋਲੀ, ਲਾਰਡ ਲਮਿੰਗਟਨ 40 ਮਿੰਟ ਬੋਲਿਆ। ਉਹਦੇ ਬਾਅਦ ਵਾਰੀ ਆ ਗਈ ਅਡਵਾਇਰ ਦੀ। 1.5 ਘੰਟੇ ਦੀ ਲੰਬੀ ਤਕਰੀਰ ਉਸਨੇ ਕੀਤੀ। ਜਿਨ੍ਹਾਂ ਨੇ ਉਹਦਾ ਬਿਆਨ ਨਹੀਂ ਪੜ੍ਹਿਆ, ਅਦਾਲਤ 'ਚ ਜੋ ਉਹਨੇ ਬਿਆਨ ਦਿੱਤਾ ਹੈ, ਉਹ ਕਹਿੰਦੇ ਨੇ ਉਹਨੇ ਤਕਰੀਰ ਕਰਦੇ ਨੂੰ ਗੋਲੀ ਮਾਰ ਦਿੱਤੀ। ਗਲਤ ਬਾਤ ਹੈ। ਉਹ ਆਂਹਦਾ, ਮੇਰਾ ਜੀ ਕਰਦਾ ਸੀ ਇਹਨੂੰ ਗੱਲਾਂ ਕਰਦੇ ਨੂੰ ਮਾਰ ਦਿਆਂ। ਮੇਰੇ ਅੰਦਰੋਂ ਆਵਾਜ਼ ਆਈ, ਊਧਮ ਸਿਆਂ, 21 ਵਰ੍ਹਿਆਂ ਬਾਅਦ ਇਸ ਦੁਸ਼ਮਣ ਨੂੰ ਮਿਲੇ, ਜੇ ਗੱਲਾਂ ਕਰਦੇ ਨੂੰ ਮਾਰਦਾ ਏਂ ਤੇ ਤੇਰੇ ਖਿਲਾਫ ਇਹਦੀਆਂ ਗੱਲਾਂ ਬਾਕੀ ਮਰਨ ਤੱਕ ਰਹਿ ਜਾਣ ਤੇ ਫੇਰ ਜਨਮ ਲਏਗਾ। ਰੱਜ ਕੇ ਕਹਿ ਲੈਣ ਦੇ ਜੋ ਤੇਰੇ ਦੇਸ਼ ਦੇ ਖਿਲਾਫ ਕਹਿੰਦਾ ਏ। ਅੱਜ ਇਹਦੀ ਜ਼ਿੰਦਗੀ ਦਾ ਆਖਰੀ ਦਿਨ ਹੈ। ਇਸ ਤੋਂ ਬਾਅਦ ਇਹ ਨਾ ਕੋਈ ਜਲਸਾ ਕਰ ਸਕੇਗਾ, ਨਾ ਤਕਰੀਰ ਕਰ ਸਕੇਗਾ, ਨਾ ਬੋਲ ਸਕੇਗਾ, ਨਾ ਬਿਆਨ ਦੇ ਸਕੇਗਾ। 1.5 ਘੰਟੇ ਦੀ ਤਕਰੀਰ ਤੋਂ ਬਾਅਦ ਉਹ ਆਪਣੀ ਥਾਂ ਆ ਕੇ ਜਿਸ ਵੇਲੇ ਉਸਨੇ ਮੱਲੀ, ਸਾਰੇ ਬੋਲਣ ਵਾਲੇ ਇੱਕ ਲਾਈਨ 'ਚ ਬੈਠੇ ਸਨ। ਫੇਰ ਨਹੀਂ ਊਧਮ ਸਿੰਘ ਨੇ ਵਕਤ ਗੁਜ਼ਰਨ ਦਿੱਤਾ। ਸਿਆਣੇ ਲੋਕ ਕਹਿੰਦੇ ਨੇ, ਜਿਹੜਾ ਵਕਤ ਦੀ ਕਦਰ ਨਾ ਕਰੇ, ਵਕਤ ਉਸ ਦੀ ਕਦੇ ਕਦਰ ਨਹੀਂ ਕਰਦਾ, ਰੋਲ ਕੇ ਰੱਖ ਦਿੰਦਾ ਹੈ। ਪਰ ਉਹ ਤੇ ਬੰਦਾ 21 ਵਰ੍ਹੇ ਹੋ ਗਏ ਸਨ, ਵਕਤ ਦਾ ਰਾਹ ਮੱਲ ਕੇ ਖੜ੍ਹਾ ਸੀ। ਮੈਂ ਇਹਨੂੰ ਆਪਣੇ ਕੋਲ ਦੀ ਲੰਘਣ ਨਹੀਂ ਦੇਣਾ। ਉਹਨੇ ਕੱਢਿਆ ਆਪਣੀ ਪੈਂਟ ਦੀ ਜੇਬ ਚੋਂ ਰਿਵਾਲਵਰ, ਮਾਰੀਆਂ ਧਰ ਕੇ ਦੋ ਦੋ ਗੋਲੀਆਂ ਤਿੰਨਾਂ ਅੰਗਰੇਜ਼ ਲਾਰਡਾਂ ਨੂੰ।
ਓ ਕਰ ਲੈ ਜਦ ਐਡ ਵੈਰ ਨੇ ਉਹ ਕਾਰਗੁਜ਼ਾਰੀ, ਓ ਕਰ ਲੈ ਜਦ ਐਡ ਵੈਰ ਨੇ ਉਹ ਕਾਰਗੁਜ਼ਾਰੀ।
ਕਰ ਲਈ ਜਦ ਵੈਰ ਨੇ ਕਾਰਗੁਜ਼ਾਰੀ, ਓ ਕਰ ਲਈ ਜਦ ਵੈਰ ਨੇ ਕਾਰਗੁਜ਼ਾਰੀ।
ਜਿਸ ਵੇਲੇ ਆਪਣੀ ਸੀਟ ਤੇ ਬੈਠਾ ਹੰਕਾਰੀ, ਜਿਸ ਵੇਲੇ ਆਪਣੀ ਸੀਟ ਤੇ ਬੈਠਾ ਹੰਕਾਰੀ,
ਜਿਸ ਵੇਲੇ ਆਪਣੀ ਸੀਟ ਤੇ ਬੈਠਾ ਹੰਕਾਰੀ, ਜਿਸ ਵੇਲੇ ਆਪਣੀ ਸੀਟ ਤੇ ਬੈਠਾ ਹੰਕਾਰੀ।
ਉਹ ਗੱਲ ਉਧਮ ਸਿੰਘ ਜਵਾਨ ਤੋਂ ਨਾ ਗਈ ਸਹਾਰੀ, ਗੱਲ ਉਧਮ ਸਿੰਘ ਜਵਾਨ ਤੋਂ ਨਾ ਗਈ ਸਹਾਰੀ।
ਗੱਲ ਉਧਮ ਸਿੰਘ ਜਵਾਨ ਤੋਂ ਨਾ ਗਈ ਸਹਾਰੀ, ਗੱਲ ਉਧਮ ਸਿੰਘ ਜਵਾਨ ਤੋਂ ਨਾ ਗਈ ਸਹਾਰੀ।
ਦੋ ਗੋਲੀਆਂ ਮਾਰੀ ਅਡੀ ਵੈਰ ਦੇ ਕੰਮ ਕੀਤਾ ਭਾਰੀ, ਦੋ ਗੋਲੀਆਂ ਮਾਰੀ ਅਡੀ ਵੈਰ ਨੂੰ ਕੰਮ ਕੀਤਾ ਭਾਰੀ।
ਦੋ ਗੋਲੀ ਮਾਰ ਵੈਰ ਨੂੰ
ਕੀਤਾ ਭਾਰੀ,
ਦੋ ਗੋਲੀ ਮਾਰ ਵੈਰ ਨੂੰ ਛੱਡ ਲਾਈ ਸਾਰੀ।
ਦੋ ਜੱਟ ਲੈਂਡ ਨੂੰ ਮਾਰੀਆਂ ਲਾ ਸੱਟ ਗਰਾਰੀ, ਦੋ ਜੱਟ ਲੈਂਡ ਨੂੰ ਮਾਰੀਆਂ ਲਾ ਸੱਟ ਗਰਾਰੀ।
ਦੋ ਜੱਟ ਲੈਂਡ ਨੂੰ ਮਾਰਿਆ ਲਾ ਸੱਟ ਕਰਾਰੀ, ਦੋ ਜੱਟ ਲੈਂਡ ਨੂੰ ਮਾਰਿਆ ਲਾ ਸੱਟ ਕਰਾਰੀ।
ਆ ਦੋ ਮਾਰੀਆਂ ਲੂਈ ਨੂੰ ਸ਼ੇਰ ਸ਼ਿਕਾਰੀ, ਓ ਦੋ ਮਾਰੀਆਂ ਲੂਈ ਨੂੰ ਸ਼ੇਰ ਸ਼ਿਕਾਰੀ।
ਓ ਦੋ ਮਾਰੀਆਂ ਲੂਈ ਨੂੰ ਅੱਛੇ ਸ਼ਿਕਾਰੀ, ਓ ਦੋ ਮਾਰੀਆਂ ਲੂਈ ਨੂੰ ਅੱਛੇ ਸ਼ਿਕਾਰੀ।
ਕਹਿੰਦੇ ਵੀ ਡਿੱਗ ਪਏ ਨੇ ਦਰਦ ਦੇ ਜਦ ਇੱਕੋ ਵਾਰੀ, ਓ ਡਿੱਗ ਪਏ ਨੇ ਦਰਦ ਦੇ ਜਦ ਇੱਕੋ ਵਾਰੀ।
ਓ ਡਿੱਗ ਪਏ ਤਿੰਨੇ ਧਰਤ ਤੇ ਜਦ ਇੱਕੋ ਵਾਰੀ। ਓ ਡਿੱਗ ਪਏ ਤਿੰਨੇ ਧਰਤ ਤੇ ਜਦ ਇੱਕੋ ਵਾਰੀ।
ਉਹਨੇ ਵੀ ਥਾਪੀ ਆਪਣੇ ਮੋਢੇ ਵੀ ਉਹ ਆਪੇ ਮਾਰੀ। ਉਹ ਥਾਪੀ ਮੋਢੇ ਆਪਣੇ ਤੇ ਆਪੇ ਮਾਰੀ।
ਉਹ ਥਾਪੀ ਮੋਢੇ ਆਪਣੇ ਤੇ ਆਪੇ ਮਾਰੀ। ਉਹ ਥਾਪੀ ਮੋਢੇ ਆਪਣੇ ਤੇ ਆਪੇ ਮਾਰੀ।